ਗੁਰਮਤਿ ਤੋਂ ਦੂਰ ਦੂਰ ਨੇ, ਜਿਨ੍ਹਾਂ ਨੂੰ ਨਾ ਤਾਂ ਗੁਰਬਾਣੀ ਦਾ ਗਿਆਨ ਹੈ ਤੇ ਨਾ ਇਤਿਹਾਸ ਦਾ ਪਤਾ ਹੈ ਤੇ ਨਾ ਕਦੇ ਗੁਰੂ ਦੇ ਚਰਨਾਂ 'ਚ ਬੈਠ ਕੇ ਗਿਆਨ ਪ੍ਰਾਪਤ ਕਰਨ ਦੀ ਖੇਚਲ ਕੀਤੀ ਹੈ ਜਾਂ ਕੋਸ਼ਿਸ਼ ਕੀਤੀ ਹੈ। ਉਹ ਲੋਕ ਕਹਿਣਗੇ, ਵੇਖੋ ਜੀ, ਸਾਡੇ ਘਰੇ ਫੋਟੋ ਲੱਗੀ ਹੈ ਬਾਬੇ ਨਾਨਕ ਦੀ ਤੇ ਬੇਬੇ ਨਾਨਕੀ ਜਿਹੜੀ ਆ ਬਾਬੇ ਨਾਨਕ ਦੇ ਰੱਖੜੀ ਬੰਨ੍ਹੀ ਜਾਂਦੀ ਹੈ। ਉਹ ਫੋਟੋ ਬਣਾਈ ਕਿਹਨੇ ਗੁਰੂ ਕੇ ਸਿੱਖੋ? ਕੀ ਉਹ ਫੋਟੋ, ਉਹ ਤਸਵੀਰ, ਉਹ ਸਨੈਪ ਜਿਹੜੀ ਹੈ, ਪਿਕਚਰ ਜਿਹੜੀ ਹੈ, ਕੀ ਉਹ ਬਾਬੇ ਨਾਨਕ ਦੀ ਹੈ? ਕੀ ਇਹ ਸੱਚ ਹੈ ਕਿ ਮੈਂ ਛੋਟਾ ਜਿਹਾ ਸੀ ਬਚਪਨ 'ਚ, ਕੋਈ 66 67 ਦੀ ਗੱਲ ਹੋਣੀ ਹੈ, ਤੇ ਡੱਬਵਾਲੀ ਮੰਡੀ 'ਚ ਨਾ ਕਿਸੇ ਨੇ ਗੁਰੂ ਨਾਨਕ ਸਾਹਿਬ ਦੀ ਫੋਟੋ ਬਣਾਤੀ ਤੇ ਹੱਥ 'ਚ ਫੜਾਤੀ ਬੀੜੀ। ਫਿਰ ਗੁਰੂ ਨਾਨਕ ਬੀੜੀ ਪੀਂਦੇ ਸੀ? ਬਾਅਦ 'ਚ ਸ਼ਹਿਰ 'ਚ ਰੌਲਾ ਪਿਆ, ਬਹੁਤ ਕੁਝ ਹੋਇਆ, ਮਾੜੇ ਮਾੜੇ ਮੈਨੂੰ ਅਜੇ ਚੇਤੇ ਨੇ ਗੱਲਾਂ। ਇਹ ਫੋਟੋਆਂ ਤਾਂ ਆਹ ਕੁਛ ਕਰਦੀਆਂ ਨੇ। ਇਸ ਕਰਕੇ ਇਹ ਘੋਖ ਕਰਿਆ ਕਰੋ, ਅਸੀਂ ਆਪਦੇ ਧਰਮ 'ਚ ਆਈਏ। ਹੁਣ ਆਹ ਸਾਉਣ ਦਾ ਮਹੀਨਾ ਆਰੰਭ ਹੋ ਗਿਆ, ਇਹਦੇ ਵਿੱਚ ਇੱਕ ਪਖੰਡਵਾਦ ਨਵਾਂ ਹੈ, ਉਹ ਜਿਹੜਾ ਇਸਲਾਮ ਧਰਮ ਦੇ ਵਿੱਚ ਨਹੀਂ, ਜੈਨ ਧਰਮ ਦੇ ਵਿੱਚ ਨਹੀਂ, ਬੁੱਧ ਧਰਮ ਦੇ ਵਿੱਚ, ਪਾਰਸੀ ਧਰਮ ਦੇ ਵਿੱਚ, ਈਸਾਈ ਧਰਮ ਦੇ ਵਿੱਚ ਇਹ ਪਖੰਡ ਨਹੀਂ, ਇਕੱਲਾ ਇੱਕ ਬ੍ਰਾਹਮਣਵਾਦ ਦੇ ਵਿੱਚ, ਹਿੰਦੂ ਧਰਮ 'ਚ, ਜਿਹਨੂੰ ਸਨਾਤਨੀ ਧਰਮ ਕਹਿੰਦੇ ਨੇ, ਬ੍ਰਹਮਾ ਦੇ ਪੁੱਤਰ ਦੇ ਨਾਂ ਤੇ ਜਿਹੜਾ ਧਰਮ ਚੱਲਿਆ ਸਨਾਤਨ ਦੇ ਨਾਂ ਤੇ, ਉਹਦੇ ਵਿੱਚ ਇਹੋ ਜਿਹੇ ਪਖੰਡਵਾਦ ਬਹੁਤ ਨੇ। ਉਸ ਨੂੰ ਸਿੱਖ ਧਰਮ ਨਹੀਂ ਮੰਨਦਾ, ਪਰ ਅੱਜ ਅਸੀਂ ਉਹਨਾਂ ਨੂੰ ਰਿਵਾਜਾਂ ਨੂੰ ਘਰ 'ਚ ਵਾੜਦੇ ਆ। ਜੇ ਸ਼ੌਂਕ ਹੀ ਹੈ ਦਿਨ ਮਨਾਉਣ ਦਾ, ਤਾਂ ਤੁਸੀਂ ਦਸਤਾਰਾਂ ਭੇਟ ਦੇ ਦਿਆ ਕਰੋ ਵੀਰਾਂ ਨੂੰ, ਉਹਨੂੰ ਵੀ ਹੋਵੇ ਮੈਨੂੰ ਤਾਜ ਦਿੱਤਾ ਸਿਰ ਦਾ, ਬੰਨ੍ਹ ਕੇ ਤਾਗਾ ਜਿਹਾ ਜੀ ਇਹ ਰੱਖੜੀ ਹੈ। ਕੋਈ ਰੱਖੜੀ ਨਹੀਂ, ਕਿਉਂ ਐਵੇਂ ਪੈਸੇ ਲੁਟਾਉਂਦੇ ਹੋ? ਇੱਕ ਆਹ ਸਰਕਾਰਾਂ ਨੇ ਕਰਤਾ ਵੀ ਆਧਾਰ ਕਾਰਡ ਲੈ ਕੇ ਬਹਿ ਜਾਓ ਸਰਕਾਰੀ ਬੱਸ 'ਚ, ਜਿਹੜੇ ਮਰਜ਼ੀ ਭਰਾ ਦੇ ਬੰਨ੍ਹਿਓ, ਕਿਹੜਾ ਮਗਰ ਕੋਈ ਜਾਣ ਵਾਲਾ ਨਾ ਘਰ ਵਾਲਾ ਜਾਂਦਾ, ਟਾਈਮ ਨਹੀਂ ਅੱਜ ਕੱਲ੍ਹ ਕਿਸੇ ਨੂੰ। ਤੇ ਇਹ ਗੱਲ ਮੇਰੀਆਂ ਚੁਭਣਗੀਆਂ ਜ਼ਰੂਰ, ਕਿਉਂਕਿ ਬਚਨ ਕੌੜੇ ਨੇ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਸਕੂਲ ਨੇ ਜਿੱਥੇ ਕਿਹਾ ਹੈ ਵੀ ਕੜਾ ਉਤਾਰ ਕੇ ਬਾਹਰ ਰੱਖ ਕੇ ਉਹ ਲੈ ਪੁੱਛਣ ਵਾਲਾ ਹੋਵੇ ਵੀ ਬੱਚੀਆਂ ਜਿਹੜੀਆਂ ਪੜ੍ਹਦੀਆਂ ਨੇ ਉਹ ਕੜੇ ਨਾਲ ਦੱਸੋ ਕਿ ਉਹ ਗੰਨ ਤਾਂ ਹੈ ਨਹੀਂ ਗੀ ਵੀ ਉਹ AK-47 ਵੀ ਉਹਦੇ ਨਾਲ ਮਾਰ ਦੇਣਗੇ। ਕਾਰਨ ਇਹ ਤੁਹਾਡਾ ਤਾਂ ਕੜਾ ਵੀ ਚੁੱਭਦਾ ਤੇ ਤੁਸੀਂ ਲਿਆ ਕੇ ਰੱਖੜੀਆਂ ਵਾੜੀ ਜਾਂਦੇ ਹੋ ਸਿੱਖ ਧਰਮ ਦੇ ਵਿੱਚ। ਥੋੜ੍ਹਾ ਜਿਹਾ ਸੋਚੋ, ਜਿਹੜੀ ਇਹ ਰੱਖੜੀ ਹੈ, ਇਹ ਰੱਖੜੀ ਇੱਕ ਲੁੱਟਣ ਦਾ ਢੰਗ ਹੈ। ਦੁਕਾਨਦਾਰ, ਹੁਣ ਬਹੁਤ ਸਾਰੇ ਮੇਰੇ ਤੇ ਦੁਕਾਨਦਾਰ ਬਹੁਤ ਨਾਰਾਜ਼ ਹੁੰਦੇ ਨੇ ਜਦੋਂ ਮੰਨ ਲਓ ਵੀ ਗੁਰਦੁਆਰਾ ਸਾਹਿਬ ਕਥਾ ਕਰੀਦੀ ਹੈ, ਕਹਿੰਦੇ ਜੀ ਤੁਸੀਂ ਸਾਡੀ ਰੋਟੀ ਮਾਰਦੇ ਹੋ। ਮੈਂ ਕਿਹਾ ਵੀ ਦੇਖੋ ਭਰਾਵੋ, ਗੱਲ ਇਹ ਹੈ, ਮੈਂ ਹਿੰਦੂ ਵੀਰ ਨੂੰ, ਭੈਣ ਨੂੰ ਕਦੇ ਨਹੀਂ ਕਿਹਾ ਤੁਸੀਂ ਬੰਨ੍ਹੋ, ਮੁਬਾਰਕ ਹੈ ਤੁਹਾਨੂੰ ਤੁਹਾਡਾ ਧਰਮ। ਮੈਂ ਗੱਲ ਸਿੱਖਾਂ ਦੀ ਕਰ ਰਿਹਾ, ਸਿੱਖ ਧਰਮ 'ਚ ਰੱਖੜੀ ਨਹੀਂ। ਦਾਸ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਹ ਸਾਉਣ ਦਾ ਮਹੀਨਾ ਆਰੰਭ ਹੋ ਗਿਆ, ਇਹਦੇ ਵਿੱਚ ਇੱਕ ਪਖੰਡਵਾਦ ਨਵਾਂ ਹੈ, ਉਹ ਜਿਹੜਾ ਇਸਲਾਮ ਧਰਮ ਦੇ ਵਿੱਚ ਨਹੀਂ, ਜੈਨ ਧਰਮ ਦੇ ਵਿੱਚ ਨਹੀਂ, ਬੁੱਧ ਧਰਮ ਦੇ ਵਿੱਚ, ਪਾਰਸੀ ਧਰਮ ਦੇ ਵਿੱਚ, ਈਸਾਈ ਧਰਮ ਦੇ ਵਿੱਚ ਇਹ ਪਖੰਡ ਨਹੀਂ, ਇਕੱਲਾ ਇੱਕ ਬ੍ਰਾਹਮਣਵਾਦ ਦੇ ਵਿੱਚ, ਹਿੰਦੂ ਧਰਮ 'ਚ ਜਿਹਨੂੰ ਸਨਾਤਨੀ ਧਰਮ ਕਹਿੰਦੇ ਨੇ, ਬ੍ਰਹਮਾ ਦੇ ਪੁੱਤਰ ਦੇ ਨਾਂ 'ਤੇ ਜਿਹੜਾ ਧਰਮ ਚੱਲਿਆ ਸਨਾਤਨ ਦੇ ਨਾਂ 'ਤੇ, ਉਹਦੇ ਵਿੱਚ ਇਹੋ ਜਿਹੇ ਪਖੰਡਵਾਦ ਬਹੁਤ ਨੇ। ਉਸ ਨੂੰ ਸਿੱਖ ਧਰਮ ਨਹੀਂ ਮੰਨਦਾ। ਪਰ ਅੱਜ ਅਸੀਂ ਉਹਨਾਂ ਨੂੰ, ਰਿਵਾਜਾਂ ਨੂੰ ਘਰ 'ਚ ਵਾੜ ਲਿਆ। ਜਿਨ੍ਹਾਂ ਲੁਟੇਰਿਆਂ ਦੇ ਵਿਰੁੱਧ ਅਸੀਂ ਸਾਲ ਭਰ ਮੋਰਚਾ ਲਾਈ ਰੱਖਿਆ, ਸਾਰਾ ਸਰਦੀਆਂ ਉੱਤੋਂ ਦੀ ਲੰਘੀਆਂ, ਬਰਸਾਤਾਂ ਉੱਤੋਂ ਦੀ ਲੰਘੀਆਂ ਨੇ ਦਿੱਲੀ ਦੀ ਧਰਤੀ ਤੇ, ਵੀ ਸਾਨੂੰ MSP ਦਿੱਤੀ ਜਾਵੇ। ਅਸੀਂ ਉਹਨਾਂ ਲੁਟੇਰਿਆਂ ਨੂੰ ਹੀ ਫਿਰ ਆਪਦੀ ਜਿਹੜੀ ਕਿਰਤ ਕਮਾਈ ਹੈ ਦਸਾਂ ਨੌਹਾਂ ਦੀ, ਉਹ ਫਿਰ ਜਿਨ੍ਹਾਂ ਨੇ MSP ਲਾਗੂ ਕੀਤੀ ਹੈ ਤੇ ਉਹਨਾਂ ਨੂੰ ਲੁਟਾ ਰਹੇ ਹਾਂ, ਜਿਨ੍ਹਾਂ ਨੂੰ ਅਡਾਨੀ, ਅੰਬਾਨੀ ਵਗੈਰਾ ਵਗੈਰਾ ਕਹਿੰਦੇ ਨੇ। ਬਹੁਤ ਮੈਂ ਬਚਪਨ ਤੋਂ ਦੇਖਦਾ ਆ ਰਿਹਾ, ਉਦੋਂ ਗਿਆਨ ਨਹੀਂ ਸੀ, ਛੋਟੇ ਹੁੰਦਿਆਂ ਕਈ ਵਾਰੀ ਰੱਖੜੀ ਹੱਥ ਤੇ ਬੰਨ੍ਹਾਉਣੀ, ਖੁਸ਼ ਹੋਣਾ, ਪਰ ਹੁਣ ਪਤਾ ਲੱਗਦਾ ਵੀ ਬਹੁਤ ਵੱਡੀਆਂ ਉਹ ਗਲਤੀਆਂ ਸੀ ਸਾਡੀਆਂ। ਬਚਪਨ ਦੀਆਂ ਗਲਤੀਆਂ ਹੁਣ ਚੇਤੇ ਆਉਂਦੀਆਂ ਨੇ। ਕਈ ਵਾਰੀ ਪਿਤਾ ਨੇ ਟੋਕਣਾ, ਕਿਉਂਕਿ ਘਰ ਦੇ ਵਿੱਚ ਗੁਰਸਿੱਖੀ ਸੀ, ਮਾਂ ਨੇ ਵੀ ਟੋਕਣਾ, ਇਹ ਆਪਣਾ ਧਰਮ ਨਹੀਂ। ਰੋਣਾ ਵੀ ਦੂਜੇ ਬੰਨ੍ਹੀ ਫਿਰਦੇ ਨੇ। ਰੱਖੜੀ ਜਿਹੜੀ ਹੈ ਸਿੱਖ ਧਰਮ ਦੇ ਵਿੱਚ ਬਿਲਕੁਲ ਲਾਗੂ ਨਹੀਂ, ਸਿੱਖ ਧਰਮ ਮਰਯਾਦਾ ਵਿੱਚ ਨਹੀਂ ਆਉਂਦੀ। ਹੁਣ ਇੱਥੇ ਜਿਹੜੇ ਆਮ ਪੇਂਡੂ ਲੋਕ ਹੈ, ਜਿਹੜੇ ਗੁਰਮਤਿ ਤੋਂ ਦੂਰ ਨੇ, ਜਿਨ੍ਹਾਂ ਨੂੰ ਨਾ ਤਾਂ ਗੁਰਬਾਣੀ ਦਾ ਗਿਆਨ ਹੈ ਤੇ ਨਾ ਇਤਿਹਾਸ ਦਾ ਪਤਾ ਹੈ ਤੇ ਨਾ ਕਦੇ ਗੁਰੂ ਦੇ ਚਰਨਾਂ 'ਚ ਬੈਠ ਕੇ ਗਿਆਨ ਪ੍ਰਾਪਤ ਕਰਨ ਦੀ ਖੇਚਲ ਹੀ ਕੀਤੀ ਹੈ ਜਾਂ ਕੋਸ਼ਿਸ਼ ਕੀਤੀ ਹੈ, ਉਹ ਲੋਕ ਕਹਿਣਗੇ, ਵੇਖੋ ਜੀ, ਸਾਡੇ ਘਰੇ ਫੋਟੋ ਲੱਗੀ ਹੈ ਬਾਬੇ ਨਾਨਕ ਦੀ, ਤੇ ਬੇਬੇ ਨਾਨਕੀ ਜਿਹੜੀ ਆ ਬਾਬੇ ਨਾਨਕ ਦੇ ਰੱਖੜੀ ਬੰਨ੍ਹੀ ਜਾਂਦੀ ਹੈ। ਉਹ ਫੋਟੋ ਬਣਾਈ ਕਿਹਨੇ ਗੁਰੂ ਕੇ ਸਿੱਖੋ? ਕੀ ਉਹ ਫੋਟੋ, ਉਹ ਤਸਵੀਰ, ਉਹ ਸਨੈਪ ਜਿਹੜੀ ਹੈ, ਪਿਕਚਰ ਜਿਹੜੀ ਹੈ, ਕੀ ਉਹ ਬਾਬੇ ਨਾਨਕ ਦੀ ਹੈ? ਕੀ ਇਹ ਸੱਚ ਹੈ? ਉਹ ਤਾਂ ਕਿਸੇ ਚਿੱਤਰਕਾਰ ਨੇ ਕਾਲਪਨਿਕ ਫੋਟੋ ਬਣਾਈ ਹੈ। ਹੁਣ ਉਹ ਫੋਟੋ ਵਾਲਾ ਜਿਹੜਾ ਬਣਾਉਣ ਵਾਲਾ, ਉਹ ਸ਼ਾਇਦ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੋਵੇ ਤੇ ਉਹਨੇ ਫੋਟੋ ਉਹੋ ਜਿਹੀ ਬਣਾਤੀ, ਜਾਂ ਰੱਖੜੀਆਂ ਵੇਚਣ ਵਾਲੀਆਂ ਕੰਪਨੀਆਂ ਨੇ ਉਹ ਤੋਂ ਬਣਵਾ ਦਿੱਤੀ ਪੈਸੇ ਦੇ ਕੇ। ਅੱਜ ਪੈਸੇ ਦੇ ਜ਼ੋਰ ਤੇ ਕੁਛ ਵੀ ਕਰ ਲਓ, ਹੋ ਜਾਂਦਾ ਹੈ, ਬੜਾ ਕੁਛ ਹੁੰਦਾ ਹੈ, ਖਾਸ ਕਰਕੇ ਇਸ ਭਾਰਤ ਦੇ ਵਿੱਚ। ਕਿਉਂ?
ਹੁਣ ਉਹਦੇ 'ਚ ਜੋ ਮੈਂ ਹਿੰਦੂ ਧਰਮ ਦੇ ਵਿੱਚ ਪੜ੍ਹਿਆ ਜਾਂ ਸੁਣਿਆ, ਕਹਿੰਦੇ ਵੀ ਜਿਹੜੀ ਭੈਣ ਆ ਉਹ ਭਰਾ ਦੇ ਰੱਖੜੀ ਤਾਂ ਬੰਨ੍ਹਦੀ ਹੈ, ਰਕਸ਼ਾ ਬੰਧਨ ਉਹਨੂੰ ਕਹਿੰਦੇ ਨੇ, ਰੱਖਿਆ ਦਾ ਬੰਧਨ। ਵੀ ਵੀਰਾ ਜੇ ਮੇਰੇ ਤੇ ਭਰਾਵਾ ਕੋਈ ਵਕਤ ਪੈਂਦਾ ਜਾਂ ਕੋਈ ਗੁੰਡੇ ਪੈਂਦੇ ਨੇ ਤਾਂ ਤੂੰ ਮੇਰੀ ਇੱਜ਼ਤ ਦੀ ਰਾਖੀ ਕਰੇਂਗਾ। ਹੁਣ ਉਹ ਭੈਣ ਵਿਆਹੀ ਗਈ, ਬਗਾਨੇ ਘਰ ਚਲੀ ਗਈ, ਵੀਰ ਪਿੰਡ ਬੈਠਾ, ਉੱਥੇ ਕੋਈ ਵਾਰਦਾਤ ਹੁੰਦੀ ਹੈ, ਵੀਰ ਕਦੋਂ ਆਇਆ? ਸਿੱਖ ਧਰਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਅਤੇ ਖਾਲਸਾਈ ਬਾਣਾ ਬਖਸ਼ ਕੇ ਆਪਣੇ ਪੈਰਾਂ ਦੇ ਸਿਰ ਤੇ ਕੀਤਾ ਸਾਨੂੰ ਵੀ ਸਿੱਖਾ ਕਿਸੇ ਦੀ ਆਸ ਨਾ ਤੱਕੀ, ਤੂੰ ਖੁਦ ਬਾਦਸ਼ਾਹ ਹੈ। ਸਾਨੂੰ ਖੁਦ ਬਾਦਸ਼ਾਹ ਬਣਾਇਆ, ਖੁਦ ਇੱਕ ਫੌਜੀ ਬਣਾਇਆ ਸਿੱਖ ਨੂੰ ਅਤੇ ਬੀਬੀਆਂ ਨੂੰ। ਜੇ ਸਿੰਘ ਮਰਦ ਜੇ ਕਛਹਿਰਾ ਪਹਿਨਦਾ ਤਾਂ ਬੀਬੀ ਵੀ ਕਛਹਿਰਾ, ਜੇ ਮਰਦ ਤਲਵਾਰ ਪਹਿਨਦਾ ਤਾਂ ਬੀਬੀ ਦੇ ਵੀ ਤਲਵਾਰ ਪਹਿਨੀ ਹੁੰਦੀ ਹੈ, ਜੇ ਮਰਦ ਸਿਰ ਤੇ ਦਸਤਾਰ ਬੰਨ੍ਹਦਾ ਤਾਂ ਬੀਬੀ ਦੇ ਬਰਾਬਰਤਾ ਹੈ, ਦਵੈਤ ਨਹੀਂ। ਜਿਵੇਂ ਕਿ ਮਨੂ ਸਿਮਰਤੀ ਦੇ ਵਿੱਚ ਹੈ ਕਿ ਔਰਤ ਜਿਹੜੀ ਹੈ ਮਰਦ ਦੀ ਪੈਰ ਦੀ ਜੁੱਤੀ ਹੈ, ਇਹਨੂੰ ਜਿੰਨਾ ਦਬਾ ਕੇ ਰੱਖੋਗੇ ਉਨਾ ਚੰਗਾ ਹੈ। ਤੇ ਗੋਸਵਾਮੀ ਤੁਲਸੀਦਾਸ ਵੀ ਆਪਣੀ ਗ੍ਰੰਥ ਦੇ ਵਿੱਚ, ਜਿਹਦਾ ਨਾਂ ਹੈ ਰਾਮਚਰਿਤ ਮਾਨਸ ਕਥਾ, ਉਹਦੇ ਵਿੱਚ ਲਿਖਦੇ ਨੇ, ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਪਾਂਚੋਂ ਤਾੜਨ ਕੇ ਅਧਿਕਾਰੀ। ਇਹ ਤੁਲਸੀਦਾਸ ਲਿਖਦੇ ਨੇ। ਪਰ ਇਧਰ ਸਿੱਖਾਂ ਤੇਰਾ ਬਾਬਾ ਨਾਨਕ ਕੀ ਕਹਿੰਦਾ ਹੈ? ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹਨਾਂ ਨੂੰ ਮੰਦਾ ਕਿਉਂ ਬੋਲਿਆ ਜਾਂਦਾ ਜਿਹੜੇ ਰਾਜੇ ਮਹਾਰਾਜਿਆਂ ਨੂੰ, ਬਾਦਸ਼ਾਹਾਂ ਨੂੰ, ਗਿਆਨੀਆਂ ਨੂੰ, ਦਾਰਸ਼ਨਿਕਾਂ ਨੂੰ, ਸਾਇੰਸਦਾਨਾਂ ਨੂੰ, ਵਿਗਿਆਨੀਆਂ ਨੂੰ ਜਨਮ ਦਿੰਦੀ ਹੈ, ਉਹਨੂੰ ਮਾੜਾ ਕਿਉਂ ਕਿਹਾ ਜਾਂਦਾ ਹੈ? ਹੁਣ ਗੱਲ ਆਈ ਹੈ ਰੱਖੜੀ ਤੇ। ਭੈਣੋ ਮੇਰੀਓ, ਇਹ ਖੂਨ ਪਸੀਨੇ ਦੀ ਕਮਾਈ ਅਸੀਂ ਕਰਦੇ ਹਾਂ, ਦੁਕਾਨਾਂ ਤੇ ਲੁਟਾਉਣ ਵਾਸਤੇ ਨਹੀਂ। ਠੀਕ ਹੈ, ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹ ਖਰੀਦੋ। ਰੱਖੜੀ ਨਾਲ ਸਿੱਖ ਦਾ ਦੂਰ ਨੇੜੇ ਦਾ ਵੀ ਸੰਬੰਧ ਨਹੀਂ। ਦਸਾਂ ਗੁਰੂਆਂ ਚੋਂ ਕਿਸੇ ਨੇ ਰੱਖੜੀ ਨਹੀਂ ਬਣਾਈ ਤੇ ਨਾ ਕਿਸੇ ਭੈਣ ਨੇ ਜਾਂ ਧੀ ਨੇ ਬੰਨ੍ਹੀ ਹੈ। ਠੀਕ ਹੈ, ਸਾਨੂੰ ਰੱਖੜੀ ਦਿੱਤੀ ਹੈ ਸਰਬ ਲੋਹ ਦਾ ਕੜਾ, ਜੋ 24 ਘੰਟੇ ਸਾਡੇ ਨਾਲ ਰਹਿੰਦਾ, ਹਰ ਮਰਦੇ ਦਮ ਤੱਕ, ਤੇ ਮਰਨ ਤੋਂ ਬਾਅਦ ਵੀ ਇਹ ਸ਼ਮਸ਼ਾਨ ਘਾਟ ਤੱਕ ਨਾਲ ਹੀ ਜਾਂਦਾ, ਅੰਤਮ ਸੰਸਕਾਰ ਤੱਕ। ਹੁਣ ਇਹਦੇ 'ਚ ਗੁਣ ਨੇ, ਰੱਖੜੀ 'ਚ ਗੁਣ ਕੋਈ ਨਹੀਂ। ਰੱਖੜੀ ਇੱਕ ਦਿਨ ਬੰਨ੍ਹੀ, ਉਹ ਦਿਨ ਲੰਘਿਆ, ਅਗਲੇ ਦਿਨ ਲਾਹ ਕੇ ਪਰੇ ਸੁੱਟ ਦਿੰਦੇ ਆ, ਕਿਸੇ ਕੰਮ ਦੀ ਨਹੀਂ। ਉਹਦੇ ਤੇ ਜਿਹੜਾ ਕੋਈ ਪੈਸਾ 20, 50, 100 ਰੁਪਈਆ ਲੱਗਿਆ, ਉਹ ਬੇਅਰਥ ਗਿਆ, ਕਿਸੇ ਕੰਮ ਨਹੀਂ ਆਈ। ਪਰ ਭੈਣੇ ਮੇਰੀਏ, ਆਹ ਜਿਹੜਾ ਸਰਬ ਲੋਹ ਦਾ ਕੜਾ ਨਾ, ਇਹ ਜਦੋਂ ਤੂੰ ਪਹਿਨ ਲੇਂਗੀ, ਮੈਂ ਲਿਖ ਕੇ ਦਿੰਨਾ ਤੈਨੂੰ ਸਾਰੀ ਜ਼ਿੰਦਗੀ ਪੀਲੀਆ ਨਹੀਂ ਹੁੰਦਾ। ਕਿਉਂ?
ਲੋਹੇ ਦਾ, ਫੌਲਾਦ ਦਾ ਕੜਾ ਹੋਵੇ, ਜਿਹਨੂੰ ਸਰਬਲੋਹ ਕਹਿੰਦੇ ਆ, ਇਹ ਜਦੋਂ ਬਾਂਹ ਦੇ ਉੱਤੇ ਘਸਦਾ ਤੇ ਇਹਦੇ ਰਾਹੀਂ ਸਾਡੇ ਅੰਦਰ ਆਇਰਨ ਜਾਂਦਾ ਹੈ। ਅੰਗਰੇਜ਼ੀ 'ਚ ਕਹਿੰਦੇ ਨੇ ਆਇਰਨ, ਅਸੀਂ ਪੰਜਾਬੀ 'ਚ ਆਪਦੀ ਮਾਂ ਬੋਲੀ 'ਚ ਕਹਿੰਦੇ ਆ ਲੋਹਾ, ਫੌਲਾਦ ਸਾਡੇ ਅੰਦਰ ਜਾਂਦਾ ਘਸ ਕੇ। ਇਸੇ ਕਰਕੇ ਨਿਹੰਗ ਸਿੰਘ ਜਿਹੜੇ ਨੇ ਉਹ ਸਰਬ ਲੋਹ ਦੇ ਬਾਟਿਆਂ 'ਚ ਛਕਦੇ ਨੇ। ਕਿਸੇ ਨਿਹੰਗ ਸਿੰਘ ਨੂੰ ਕੋਈ ਕੈਂਸਰ ਜਾਂ ਪੀਲੀਆ ਕਦੇ ਨਹੀਂ ਤੁਹਾਨੂੰ ਮਿਲੂਗਾ। ਅਸੀਂ ਆਹ ਅਨਮੋਲ ਚੀਜ਼ਾਂ ਜਿਹੜੀਆਂ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀਆਂ, ਉਹ ਤਾਂ ਛੱਡਤੀਆਂ, ਅਸੀਂ ਤਾਗਿਆਂ ਮਗਰ ਲੱਗ ਪਏ। ਹੁਣ ਜਿਹੜੀ ਭੈਣ ਆਪਦੇ ਭਰਾ ਦੇ ਰੱਖੜੀ ਬੰਨ੍ਹਦੀ ਹੈ, ਤੂੰ ਮੇਰੇ ਵੀਰਾ ਰਾਖੀ ਕਰੀਂ। ਹੁਣ ਉਹ ਭੈਣੇ ਮੇਰੀਏ, ਧੀਏ ਮੇਰੀਏ, ਰਾਖੀ ਤੇਰੀ ਕਦੋਂ ਕਰੂਗਾ? ਉਹ ਤਾਂ ਚਿੱਟੇ ਦਾ ਟੀਕਾ ਲਾ ਕੇ ਸੜਕ ਤੇ ਡਿੱਗਿਆ ਪਿਆ ਤੇ ਤੈਨੂੰ ਕੋਈ ਮਲਾਂਗੀ ਲੈ ਜੇ ਭਾਵੇਂ, ਇਹ ਰੱਖੜੀ ਤੈਨੂੰ ਬਚਾਊਗੀ ਨਹੀਂ। ਜੇਕਰ ਤੂੰ ਅੰਮ੍ਰਿਤਧਾਰੀ ਹੈ, ਤੇਰੇ ਤੇਗ ਪੈਂਦੀ ਹੈ, ਤਾਂ ਫਿਰ ਤੈਨੂੰ ਭਰਾ ਨੂੰ ਉਡੀਕਣ ਦੀ ਲੋੜ ਹੀ ਨਹੀਂ, ਨਾ ਮਾਲਕ ਨੂੰ, ਨਾ ਕਿਸੇ ਬਾਪ ਨੂੰ। ਤੇਰੇ ਕੋਲੇ ਤੇਗ ਹੈ, ਸਭ ਕੁਝ ਤੇਰਾ ਉਹੀ ਹੈ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਿਰੋਹੀ ਸਹਿਤੀ ਯਹੀ ਹਮਾਰੇ ਪੀਰ। ਪੀਰ ਤੇਰੇ ਨਾਲ ਨੇ। ਇਹ ਕਦੇ ਮੁਸਲਮਾਨ ਬੀਬੀਆਂ ਦੇਖੀਆਂ ਕਿਸੇ ਦੇ ਰੱਖੜੀ ਬੰਨ੍ਹਦੀਆਂ? ਈਸਾਈ ਧਰਮ 'ਚ ਕੋਈ ਦੇਖੀ ਹੈ ਬੀਬੀ? ਇਹ ਅਸੀਂ ਨਕਲੀਏ ਹੋ ਗਏ ਹਾਂ। ਸਾਨੂੰ ਆਪਣੇ ਜਿਹੜੇ ਅਨਮੋਲ ਬਖਸ਼ਿਸ਼ਾਂ ਗੁਰੂ ਨੇ ਕੀਤੀਆਂ, ਉਹ ਤਾਂ ਸਾਨੂੰ ਪਤਾ ਨਹੀਂ ਜਾਂ ਚੰਗੀਆਂ ਨਹੀਂ ਲੱਗਦੀਆਂ। ਦੂਜਿਆਂ ਦੇ ਜਿਹੜੇ ਪਖੰਡਵਾਦ ਹੈ, ਉਹ ਅਸੀਂ ਗ੍ਰਹਿਣ ਕਰ ਰਹੇ ਹਾਂ। ਦੂਸਰਾ, ਜਿਹੜੀ ਇਹ ਰੱਖੜੀ ਹੈ, ਇਹ ਰੱਖੜੀ ਇੱਕ ਲੁੱਟਣ ਦਾ ਢੰਗ ਹੈ। ਦੁਕਾਨਦਾਰ, ਹੁਣ ਬਹੁਤ ਸਾਰੇ ਮੇਰੇ ਤੇ ਦੁਕਾਨਦਾਰ ਬਹੁਤ ਨਾਰਾਜ਼ ਹੁੰਦੇ ਨੇ, ਜਦੋਂ ਮੰਨ ਲਓ ਵੀ ਗੁਰਦੁਆਰਾ ਸਾਹਿਬ ਕਥਾ ਕਰੀਦੀ ਹੈ, ਕਹਿੰਦੇ ਜੀ ਤੁਸੀਂ ਸਾਡੀ ਰੋਟੀ ਮਾਰਦੇ ਹੋ। ਮੈਂ ਕਿਹਾ ਵੀ ਦੇਖੋ ਭਰਾਵੋ, ਗੱਲ ਇਹ ਹੈ, ਮੈਂ ਹਿੰਦੂ ਵੀਰ ਨੂੰ, ਭੈਣ ਨੂੰ ਕਦੇ ਨਹੀਂ ਕਿਹਾ ਤੁਸੀਂ ਬੰਨ੍ਹੋ, ਮੁਬਾਰਕ ਹੈ ਤੁਹਾਨੂੰ ਤੁਹਾਡਾ ਧਰਮ। ਮੈਂ ਗੱਲ ਸਿੱਖਾਂ ਦੀ ਕਰ ਰਿਹਾ, ਸਿੱਖ ਧਰਮ 'ਚ ਰੱਖੜੀ ਨਹੀਂ। ਹੁਣ ਗੰਦ ਕੀ ਪਿਆ ਇਹਦੇ ਨਾਲ? ਗੰਦ ਇਹ ਹੈ ਕਿ ਮਾਪਿਆਂ ਨੂੰ ਤਾਂ ਧੀ ਦਿਖਾਉਂਦੀ ਹੈ, ਮੈਂ ਰੱਖੜੀ ਬੰਨ੍ਹੀ ਹੈ ਤੇ ਮੈਂ ਧਰਮ ਦਾ ਭਰਾ ਬਣਾਇਆ। ਤੇ ਕਦੇ ਕੁਲਦੀਪ ਮਾਣਕ ਨੂੰ ਸੁਣ ਕੇ ਦੇਖਿਓ, ਇਹ ਰੱਖੜੀ ਤੰਦ ਮੁਹੱਬਤ ਦੀ ਦਸਤੂਰ ਬਦਲ ਗਏ ਜੱਗ ਦੇ ਨੇ। ਰੱਖੜੀ ਬੰਨ੍ਹਦੀ ਉਹਦੇ ਤੇ ਹੈ ਜਿਹਦੇ ਨਾਲ ਉਹਦਾ ਦਿਲ ਬੇਈਮਾਨ ਹੁੰਦਾ, ਜਿਹਦੇ ਬਾਰੇ ਗਲਤ ਖਿਆਲ ਹੁੰਦੇ ਨੇ, ਉਹਨੂੰ ਆਪਣਾ ਦੋਸਤ ਬਣਾਉਂਦੀ ਹੈ, ਉਹਦੇ ਰੱਖੜੀ ਬੰਨ੍ਹਦੀ ਹੈ। ਕਿੱਡੀ ਭੈੜੀ ਸੋਚ ਹੈ। ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰਦਾ, ਸਮਾਂ ਬਹੁਤ ਨੇੜੇ ਆ ਰਿਹਾ। ਸਾਨੂੰ ਵੇਖੋ ਦਿਨੋਂ ਦਿਨ ਦਬਾਇਆ ਜਾ ਰਿਹਾ, ਸਾਨੂੰ ਉਜਾੜਿਆ ਜਾ ਰਿਹਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਕਿਹੜੀਆਂ ਰੱਖੜੀਆਂ ਦੇ ਰਿਵਾਜਾਂ 'ਚ ਤੁਸੀਂ ਤੁਰੀਆਂ ਫਿਰਦੀਆਂ ਹੋ ਜਾਂ ਤੁਰੇ ਫਿਰਦੇ ਹੋ? ਜੇ ਤੁਹਾਨੂੰ ਸ਼ੌਂਕ ਹੀ ਹੈ ਦਿਨ ਮਨਾਉਣ ਦਾ, ਤੁਸੀਂ ਆਪਦਾ ਰਿਵਾਜ ਬਦਲ ਲਓ। ਆਪਣੇ ਵੀਰਾਂ ਨੂੰ ਤੁਸੀਂ ਦਸਤਾਰਾਂ ਦਿਓ, ਪੱਗਾਂ ਦਿਓ।
ਤੇ ਵੀਰਾਂ ਕੋਲੋਂ ਜਿਹੜੇ ਮਾਇਆ ਲੈਣੀ, ਉਹ ਤੁਸੀਂ ਆਪਦੇ ਵਾਸਤੇ ਦਸਤਾਰਾਂ ਲੈ ਲਓ। ਇਹ ਸਾਡਾ ਰੀਤੀ ਰਿਵਾਜ ਹੈ, ਇਸ ਨੂੰ ਅਪਣਾਉਣਾ ਕਰੋ, ਫਾਲਤੂ ਪੈਸਾ ਨਾ ਲੁਟਾਓ, ਕਿਉਂਕਿ ਸਮਾਂ ਬਹੁਤ ਨਜ਼ਦੀਕ ਹੈ, ਰਾਜ ਸਾਡਾ ਆਉਣ ਵਾਲਾ ਹੈ, ਫਿਰ ਪਛਤਾਵਾ ਰਹੂਗਾ। ਇਸ ਕਰਕੇ ਗੁਰੂ ਦੇ ਜਿੰਨੇ ਵੀ ਬਚਨ ਨੇ, ਉਹਨਾਂ ਨੂੰ ਅਸੀਂ ਹਿਰਦੇ ਦੇ ਅੰਦਰ ਵਸਾਈਏ ਤੇ ਇਹਨਾਂ ਰੱਖੜੀਆਂ ਰੁੱਖੜੀਆਂ ਤੋਂ ਆਪਦਾ ਕਿਨਾਰਾ ਕਰੀਏ। ਉਹ ਫੋਟੋਆਂ ਤੇ ਜਿਹੜੀਆਂ, ਉਹ ਸਭ ਬਕਵਾਸ ਹੈ। ਉਹ ਕਿਸੇ ਨੇ ਕੰਪਨੀ ਵਾਲੇ ਫੋਟੋ 'ਚ ਤਾਂ ਤੁਹਾਨੂੰ ਮੈਂ ਦੱਸਦਾ ਕਿ ਮੈਂ ਛੋਟਾ ਜਿਹਾ ਸੀ ਬਚਪਨ 'ਚ, ਕੋਈ 66 67 ਦੀ ਗੱਲ ਹੋਣੀ ਹੈ, ਤੇ ਡੱਬਵਾਲੀ ਮੰਡੀ 'ਚ ਨਾ ਕਿਸੇ ਨੇ ਗੁਰੂ ਨਾਨਕ ਸਾਹਿਬ ਦੀ ਫੋਟੋ ਬਣਾਤੀ ਤੇ ਹੱਥ 'ਚ ਫੜਾਤੀ ਬੀੜੀ। ਫਿਰ ਗੁਰੂ ਨਾਨਕ ਬੀੜੀ ਪੀਂਦੇ ਸੀ? ਬਾਅਦ 'ਚ ਸ਼ਹਿਰ 'ਚ ਰੌਲਾ ਪਿਆ, ਬਹੁਤ ਕੁਛ ਹੋਇਆ, ਮਾੜੇ ਮਾੜੇ ਮੈਨੂੰ ਅਜੇ ਚੇਤੇ ਨੇ ਗੱਲਾਂ। ਇਹ ਫੋਟੋਆਂ ਤਾਂ ਆਹ ਕੁਛ ਕਰਦੀਆਂ ਨੇ। ਇਸ ਕਰਕੇ ਇਹ ਘੋਖ ਕਰਿਆ ਕਰੋ, ਅਸੀਂ ਆਪਦੇ ਧਰਮ 'ਚ ਆਈਏ, ਦੂਜਿਆਂ ਦੇ ਧਰਮ 'ਚ। ਭੈਣੋ ਮੇਰੀਓ, ਉਹ ਜਿਨ੍ਹਾਂ ਉਹ ਰੱਖੜੀਆਂ ਵਾਲੀਆਂ ਜਿਹੜੀਆਂ ਨੇ, ਰੱਖੜੀਆਂ ਮੋਹ ਕਰਨ ਵਾਲੀਆਂ, ਕਦੇ ਸੋਚਿਆ ਕਰੋ, ਜਿਨ੍ਹਾਂ ਦਾ ਰਿਵਾਜ ਅਸੀਂ ਅਪਣਾਇਆ ਨਾ, ਇਹਨਾਂ ਨੇ ਸਾਡੇ ਗਲਾਂ 'ਚ ਟਾਇਰ ਪਾਏ ਨੇ ਦਿੱਲੀ। ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ, ਪਿਓਆਂ ਦੇ ਸਾਹਮਣੇ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ, ਭਰਾਵਾਂ ਦੇ ਸਾਹਮਣੇ ਭੈਣਾਂ ਦੀਆਂ, ਪੁੱਤਾਂ ਦੇ ਸਾਹਮਣੇ ਮਾਵਾਂ ਦੀਆਂ। ਉਹ ਰੱਖੜੀਆਂ ਤੁਹਾਨੂੰ ਚੰਗੀਆਂ ਕਿਵੇਂ ਲੱਗਦੀਆਂ? ਕਿ ਤੁਹਾਡੀ ਅਣਖ ਮਰ ਗਈ, ਤੁਹਾਡੀ ਜ਼ਮੀਰ ਮਰ ਗਈ? ਕੀ ਇਹ ਰੀਤੀ ਰਿਵਾਜ ਬਣਾਏ ਨੇ? ਸੋ ਇਸ ਕਰਕੇ ਜੇ ਸ਼ੌਂਕ ਹੀ ਹੈ ਦਿਨ ਮਨਾਉਣ ਦਾ, ਤਾਂ ਤੁਸੀਂ ਦਸਤਾਰਾਂ ਭੇਟ ਦੇ ਦਿਆ ਕਰੋ ਵੀਰਾਂ ਨੂੰ। ਉਹਨੂੰ ਵੀ ਹੋਵੇ ਮੈਨੂੰ ਤਾਜ ਦਿੱਤਾ ਸਿਰ ਦਾ, ਬੰਨ੍ਹ ਕੇ ਤਾਗਾ ਜਿਹਾ ਜੀ ਇਹ ਰੱਖੜੀ ਹੈ। ਕੋਈ ਰੱਖੜੀ ਨਹੀਂ, ਕਿਉਂ ਐਵੇਂ ਪੈਸੇ ਲੁਟਾਉਂਦੇ ਹੋ? ਇੱਕ ਆਹ ਸਰਕਾਰਾਂ ਨੇ ਕਰਤਾ ਵੀ ਆਧਾਰ ਕਾਰਡ ਲੈ ਕੇ ਬਹਿ ਜਾਓ ਫਿਰ ਸਰਕਾਰੀ ਬੱਸ 'ਚ, ਜਿਹੜੇ ਮਰਜ਼ੀ ਭਰਾ ਦੇ ਬੰਨ੍ਹਿਓ, ਕਿਹੜਾ ਮਗਰ ਕੋਈ ਜਾਣ ਵਾਲਾ, ਨਾ ਘਰ ਵਾਲਾ ਜਾਂਦਾ, ਟਾਈਮ ਨਹੀਂ ਅੱਜ ਕੱਲ੍ਹ ਕਿਸੇ ਨੂੰ। ਤੇ ਇਹ ਗੱਲ ਮੇਰੀਆਂ ਚੁਭਣਗੀਆਂ ਜ਼ਰੂਰ। ਸਿੱਖ ਭੈਣੇ, ਰੱਖੜੀਆਂ ਵਾਲੇ ਤਾਂ ਤੇਰਾ ਕੜਾ ਸਕੂਲਾਂ 'ਚ ਲੁਹਾਉਂਦੇ ਆ ਪੇਪਰਾਂ ਵੇਲੇ। ਜੈਪੁਰ ਦੇ ਵਿੱਚ ਕਾਲਜ ਦੇ ਵਿੱਚ ਸਿੱਖ ਬੀਬੀ ਦਾ ਕੜਾ ਲੁਹਾਉਣ ਵਾਸਤੇ ਕਿਹਾ ਵੀ ਕੜਾ ਲਾਹ ਕੇ ਤੇ ਕਿਰਪਾਨ ਲਾਹ ਕੇ ਪੇਪਰ ਦੇ ਸਕਦੀ ਆ। ਉਹ ਰਿਵਾਜ ਤੂੰ ਅਪਣਾਉਣੀ ਹੈ? ਇਹ ਜਿਹੜਾ ਰੱਖੜੀ ਦਾ ਰਿਵਾਜ ਤੂੰ ਵਰਤ ਰਹੀ ਹੈ ਨਾ, ਇਹਨੇ ਤਾਂ ਹੁਣ ਧਮਕੀ ਦੇਤੀ ਹੈ ਤੇਰਾ ਦਰਬਾਰ ਸਾਹਿਬ ਉਡਾਉਣ ਵਾਸਤੇ। ਉਹ ਦੂਬੇ ਦਾਬੇ ਪਤਾ ਨਹੀਂ ਕੌਣ ਹੈ। ਕੜਿਆਂ ਵਾਲਿਆਂ ਨੂੰ ਤਾਂ ਇੱਥੋਂ ਤੱਕ ਵੀ ਇਹਨਾਂ ਦਾ ਨੇਸਤੋ ਨਾਬੂਦ ਕਰ ਦਈਏ, ਇਹਨਾਂ ਦਾ ਨਾਮੋ ਨਿਸ਼ਾਨ ਧਰਤੀ ਤੋਂ ਖਤਮ ਕਰ ਦਈਏ। ਭੈਣੇ, ਇਹੋ ਜਿਹੇ ਦੁਸ਼ਮਣਾਂ ਦਾ, ਇਹੋ ਜਿਹੇ ਬੈਰੀਆਂ ਦਾ ਸਾਥ ਨਾ ਦੇ। ਇਹ ਜਿਹੜਾ ਰੱਖੜੀ ਰਿਵਾਜ ਸਾਡਾ ਨਹੀਂ।
ਵਿਚਾਰੋ ਵੀ ਹੋ ਕੀ ਰਿਹਾ। ਤੁਸੀਂ ਸਾਥ ਨਾ ਦਿਓ ਉਹਨਾਂ ਦਾ, ਆਪਦੇ ਧਰਮ 'ਚ ਰਹੋ। ਬਹੁਤ ਬਰਬਾਦੀ ਹੋ ਗਈ ਹੈ, ਬੜਾ ਕੁਛ ਹੋ ਗਿਆ, ਅਜੇ ਤੱਕ ਉਹ ਜ਼ਖਮ ਮਿਟੇ ਨਹੀਂ, ਅੱਲੇ ਨੇ, ਉਹ ਰਸ ਰਹੇ ਨੇ। ਤੇ ਇਹ ਬੇਨਤੀ ਭੈਣੋ ਮੇਰੀ ਉਹ ਪ੍ਰਵਾਨ ਕਰਿਓ, ਨਾਰਾਜ਼ਗੀ ਨਾ ਮੰਨਿਓ, ਕਿਉਂਕਿ ਮੈਂ ਆਪਣੀਆਂ ਧੀਆਂ ਭੈਣਾਂ ਮਾਵਾਂ ਕਰਕੇ ਮੈਂ ਬੇਨਤੀ ਕਰ ਰਿਹਾ। ਤੁਸੀਂ ਸਾਡੀਆਂ ਹੋ, ਤੁਸੀਂ ਮੇਰੀਆਂ ਹੋ, ਸਾਡਾ ਖੂਨ ਦਾ ਰਿਸ਼ਤਾ ਹੈ ਸਿੱਖਾਂ ਦਾ ਆਪਸ ਵਿੱਚ ਦੀ, ਅਸੀਂ ਬੇਗਾਨੇ ਨਹੀਂ। ਕਿਉਂਕਿ ਗੁਰਬਾਣੀ ਕਹਿੰਦੀ, ਇੱਕ ਪਿਤਾ ਇੱਕ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਅਸੀਂ ਇੱਕ ਬਾਪ ਦੇ ਪੁੱਤ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਦੇ, ਮਾਤਾ ਸਾਹਿਬ ਕੌਰ ਦੇ ਅਸੀਂ ਪੁੱਤ ਹਾਂ। ਸੋ ਇਹ ਬੇਨਤੀ ਪ੍ਰਵਾਨ ਕਰਨੀ ਹੈ ਭੈਣੋ। ਤੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ, ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਬੜੇ ਸੁੰਦਰ ਬੋਲ ਨੇ ਮੇਰੇ ਪਾਤਸ਼ਾਹ ਦੇ, ਅਨਮੋਲ ਬਚਨ ਨੇ, ਬੜੀ ਅਨਮੋਲ ਬਾਣੀ ਹੈ। ਗੁਰਬਾਣੀ ਜਿਹੜੀ ਹੈ ਸਿੱਖ ਨੂੰ ਬਹੁਤ ਸੋਹਣਾ ਸੁੰਦਰ ਜ਼ਿੰਦਗੀ ਜੀਣ ਦਾ ਇੱਕ ਰਸਤਾ ਦੱਸਦੀ ਹੈ। ਜੇਕਰ ਸਿੱਖ ਉਸ ਰਸਤੇ 'ਤੇ ਤੁਰ ਪਵੇ ਤਾਂ ਕਦੇ ਆਪਣੀ ਜ਼ਿੰਦਗੀ ਵਿੱਚ ਡੋਲਦਾ ਨਹੀਂ, ਚਾਹੇ ਕਿੰਨੀਆਂ ਮੁਸੀਬਤਾਂ, ਕਿੰਨੇ ਦੁੱਖ, ਕਿੰਨੀਆਂ ਤਕਲੀਫਾਂ ਆਉਣ, ਪਰ ਸਿੱਖ ਅਡੋਲ ਰਹਿੰਦਾ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗੁਰਬਾਣੀ ਡੋਲਣ ਤੋਂ ਬਚਾਉਂਦੀ ਹੱਥ ਦੇ ਕਰਕੇ, ਕਿਉਂਕਿ ਇਹ ਗੁਰਬਾਣੀ ਕਿਸੇ ਆਮ ਮਨੁੱਖ ਦੀ ਨਹੀਂ, ਇਹ ਗੁਰਬਾਣੀ ਜਿਹੜੀ ਹੈ ਧੁਰ ਕੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਚਿੰਤਾ ਫਿਕਰ ਦੂਰ ਕਰਦੀ ਹੈ। ਸਾਉਣ ਦਾ ਮਹੀਨਾ ਹੈ ਤੇ ਸਾਉਣ ਦੇ ਮਹੀਨੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਸਾਵਣ ਸਰਸੀ ਕਾਮਣੀ, ਕਹਿੰਦੇ ਨੇ ਜਿਹੜੀ ਆਤਮਾ ਹੈ, ਸਰਸੀ ਦਾ ਭਾਵ ਬਹੁਤ ਖੁਸ਼ ਹੁੰਦੀ ਹੈ। ਕਿਹੜੀ? ਜਿਹਦਾ ਪ੍ਰਭੂ ਦੇ ਚਰਨਾਂ ਨਾਲ ਪਿਆਰ ਹੈ, ਜੋ ਨਾਮ ਜਪਦੀ ਹੈ। ਮਨ ਤਨ ਰਤਾ ਸੱਚ ਰੰਗ, ਮਨ ਤੇ ਤਨ ਦੋਨੇ ਸੱਚੇ ਰੰਗ ਵਿੱਚ ਰੰਗੇ ਜਾਂਦੇ ਨੇ। ਇੱਕੋ ਨਾਮ ਆਧਾਰ, ਇੱਕੋ ਪਰਮੇਸ਼ਰ ਦਾ ਆਸਰਾ ਆਤਮਾ ਤੱਕਦੀ ਹੈ, ਸਰੀਰ ਤੱਕਦਾ, ਮਨੁੱਖ ਤੱਕਦਾ, ਸਿੱਖ ਤੱਕਦਾ। ਇਹ ਫਿਰ ਕਿਸੇ ਬੰਦੇ ਦਾ ਆਸਰਾ ਨਹੀਂ ਤੱਕਦਾ ਤੇ ਸਿੱਖ ਨੂੰ ਹੋਰ ਬੰਦੇ ਦੇ ਆਸਰੇ ਦੀ ਜ਼ਰੂਰਤ ਵੀ ਨਹੀਂ ਰਹਿੰਦੀ, ਕੋਈ ਲੋੜ ਨਹੀਂ। ਗੁਰਬਾਣੀ ਇਹ ਕਹਿੰਦੀ, ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਜਿਹੜੇ ਵਿਸ਼ੇ ਵਿਕਾਰਾਂ ਦੇ ਰੰਗ ਨੇ ਸੰਸਾਰ ਦੇ, ਇੱਕ ਖੇਹ ਸਮਾਨ ਹੈ, ਇੱਕ ਸੁਆਹ ਦੇ ਸਮਾਨ, ਇੱਕ ਰਾਖ ਦੇ ਸਮਾਨ, ਇੱਕ ਰੇਤੇ ਦੇ ਸਮਾਨ ਹੈ।
ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਹਰੀ ਦੇ ਨਾਮ ਦੀ ਜਿਹੜੀ ਬੂੰਦ ਹੈ ਅੰਮ੍ਰਿਤ ਦੀ, ਹਰੀ ਨਾਮ ਰੂਪ ਅੰਮ੍ਰਿਤ ਦੀ ਬੂੰਦ ਹੈ, ਇਹ ਬੜੀ ਸੁਹਾਵਣੀ, ਬੜੀ ਸਵਾਦ ਹੈ, ਵੈਰੀ ਟੇਸਟੀ। ਮਿਲ ਸਾਧੂ ਪੀਵਣ ਹਾਰ ਤੇ ਮਿਲਦੀ ਕਿੱਥੋਂ ਹੈ? ਜਦੋਂ ਅਸੀਂ ਗੁਰਮੁਖ ਪਿਆਰਿਆਂ ਦੀ ਸੰਗਤ ਦੇ ਵਿੱਚ ਜਾ ਕੇ ਬਹਿੰਦੇ ਹਾਂ ਤੇ ਫਿਰ ਇਹ ਸਾਨੂੰ ਅੰਮ੍ਰਿਤ ਬੂੰਦ ਜਿਹੜੀ ਪੀਣ ਲਈ ਮਿਲਦੀ ਹੈ। ਸੋ ਬੇਨਤੀ ਜਿਹੜੀ ਮੈਂ ਕਰ ਰਿਹਾ ਸੀ ਕਿ ਅਸੀਂ ਗੁਰੂ ਤੋਂ ਬਹੁਤ ਦੂਰ ਜਾ ਚੁੱਕੇ ਹਾਂ ਤੇ ਕੀਤਾ ਕਿਹਨੇ ਸਾਨੂੰ? ਬ੍ਰਾਹਮਣਵਾਦ ਨੇ। ਅਸੀਂ ਆਪਣੇ ਰਿਲੀਜਨ, ਆਪਣੇ ਧਰਮ ਬਾਰੇ ਭੁੱਲ ਚੁੱਕੇ ਹਾਂ, ਧਰਮ ਤੋਂ ਕੋਹਾਂ ਦੂਰ ਅੱਜ ਚਲੇ ਗਏ ਹਾਂ, ਕਿਉਂਕਿ ਇੱਥੇ ਰਿਸ਼ਵਤਖੋਰੀ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਮੈਂ ਨਹੀਂ ਕਹਿੰਦਾ ਗਾ, ਇਹ ਗੁਰਬਾਣੀ ਕਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਵਿੱਚ ਅੰਕਿਤ ਹੈ। ਧੰਨ ਧੰਨ ਬਾਬਾ ਕਬੀਰ ਜੀ ਇਹ ਗੱਲ ਕਹਿ ਰਹੇ ਨੇ, ਕਿਛ ਵੀ ਖਰਚ ਤੁਮਾਰਾ ਸਾਰੋਂ, ਸੁਬਹ ਨਵਾਜ਼ ਸਰਾਏ ਗੁਜ਼ਾਰੋ। ਸ਼ਬਦ ਹੈ ਗਉੜੀ ਰਾਗ ਦਾ। ਕਬੀਰ ਕਹਿੰਦੇ ਨੇ, ਕਬੀਰ ਕਹਿੰਦੇ ਜਦੋਂ ਮੈਨੂੰ ਜਮ ਲੈਣ ਵਾਸਤੇ ਆਏ ਨਾ ਜਮਦੂਤ, ਮੈਂ ਉਹਨਾਂ ਨੂੰ ਕਿਹਾ ਕਰੋ ਅਰਦਾਸ ਗਾਮ ਕਿਛ ਬਾਕੀ। ਮੈਂ ਕਹਿੰਦੇ ਕੁਛ ਲੈਣਾ ਹੈ, ਕਈਆਂ ਤੋਂ ਪੈਸੇ ਲੈਣੇ ਹਨ ਪਿੰਡ ਦੇ ਵਿੱਚੋਂ। ਲੇਹੋ ਨਬੇਰ ਆਜ ਕੀ ਰਾਤੀ, ਅੱਜ ਦੀ ਰਾਤ ਮੈਨੂੰ ਤੁਸੀਂ ਇੱਥੇ ਰਹਿਣ ਦਿਓ ਤੇ ਕੱਲ੍ਹ ਨੂੰ ਲੈ ਜਿਓ। ਅੱਜ ਦੀ ਰਾਤ ਮੈਂ ਸਾਰਾ ਉਹਨਾਂ ਤੋਂ ਜਿਨ੍ਹਾਂ ਤੋਂ ਲੈਣਾ ਮੈਂ ਲੈ ਲੂੰਗਾ। ਲੇਹੋ ਨਬੇਰ ਆਜ ਕੀ ਰਾਤੀ, ਅੱਜ ਦੀ ਰਾਤ ਮੈਂ ਨਿਬੇੜ ਲੂੰਗਾ। ਅਗਲੀ ਪੰਕਤੀ, ਕਿਛ ਵੀ ਖਰਚ ਤੁਮਾਰਾ ਸਾਰੋਂ, ਕਹਿੰਦੇ ਤੁਹਾਨੂੰ ਖਰਚਾ ਪਾਣੀ ਦੇ ਦੂੰਗਾ। ਸੁਬਹ ਨਮਾਜ਼ ਸਰਾਏ ਗੁਜ਼ਾਰੋ, ਸੁਬਹ ਦੀ ਨਮਾਜ਼ ਜਿਹੜੀ ਪੜ੍ਹਨੀ ਆ ਉਹ ਜਾਂਦੇ ਤੇ ਪਿੰਡ ਦੀ ਧਰਮਸ਼ਾਲਾ 'ਚ ਪੜ੍ਹ ਲਾਂਗੇ, ਸਰਾਂ 'ਚ ਪੜ੍ਹ ਲਾਂਗੇ। ਕਬੀਰ ਦੀ ਗੁਰਬਾਣੀ ਇਹ ਕਹਿੰਦੀ ਵੀ ਰਿਸ਼ਵਤਖੋਰੀ ਪਹਿਲਾਂ ਤੋਂ ਚੱਲਦੀ ਸੀ। ਜਿਵੇਂ ਮੰਨ ਲਓ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦੇਵਾਂ, ਛੋਟਾ ਜਿਹਾ ਕੋਈ ਕਿਸੇ ਨੇ ਕੇਸ ਕਰਤਾ, ਦਰਖਾਸਤ ਦੇਤੀ, 751 ਦਾ ਕੇਸ ਹੀ ਹੋ ਗਿਆ, ਪੁਲਿਸ ਵਾਲੇ ਲੈਣ ਆ ਗਏ, ਚੱਲ ਵੀ ਥਾਣੇ, ਤੇਰੇ ਤੇ ਫਲਾਣੇ ਨੇ ਦਰਖਾਸਤ ਦਿੱਤੀ ਹੈ। ਹੁਣ ਉਹ ਬੰਦਾ ਕਹਿੰਦਾ ਅੱਜ ਮੇਰਾ ਕੰਮ ਹੈ ਜਾਂ ਮੇਰੀ ਪਾਣੀ ਦੀ ਵਾਰੀ ਹੈ, ਤੁਸੀਂ ਬੋਤਲ ਜੋਗੇ ਲੈ ਜਾਓ ਤੇ ਮੈਂ ਕੱਲ੍ਹ ਨੂੰ ਆਪੇ ਥਾਣੇ ਆ ਜਾਊਂ। ਹੁਣ ਇੱਥੋਂ ਦੀ ਪੁਲਿਸ ਤਾਂ ਲੈ ਵਿਕ ਜੂਗੀ, ਪਰ ਪਰਮੇਸ਼ਰ ਦੇ ਜਮਦੂਤ ਨਹੀਂ ਵਿਕਦੇਗੇ। ਇਹ ਇੱਕ ਉਦਾਹਰਨ ਹੈ, ਐਗਜ਼ਾਮਪਲ ਹੈ। ਇਸ ਤਰ੍ਹਾਂ ਹੁਣ ਜਿਹੜੀ ਉਹ ਫੋਟੋ ਬਣਾਈ, ਉਹ ਕਿਸੇ ਨੇ ਕੰਪਨੀ ਵਾਲੇ ਨੇ ਪੈਸੇ ਦੇ ਕੇ ਚਿੱਤਰਕਾਰ ਤੋਂ ਬਣਵਾ ਲਈ। ਆ ਸਾਡੇ ਧਰਮ ਦੇ ਵਿੱਚ ਮੂਰਤੀ ਪੂਜਾ ਬਿਲਕੁਲ ਵੀ ਨਹੀਂ। ਅਸੀਂ ਬੁੱਤ ਸ਼ਿਕਨ ਲੋਕ ਹਾਂ, ਬੁੱਤ ਪ੍ਰਸਤ ਨਹੀਂ। ਅਸੀਂ ਇਹ ਫੋਟੋਆਂ ਮਗਰ ਲੱਗ ਕੇ ਤੇ ਆਪਣੇ ਧਰਮ ਨੂੰ ਤਿਲਾਂਜਲੀ ਦੇ ਰਹੇ ਹਾਂ, ਤਿਆਗ ਰਹੇ ਹਾਂ, ਤਿਰਸਕਾਰੀ ਕਰ ਰਹੇ ਹਾਂ, ਦੂਰ ਜਾ ਰਹੇ ਹਾਂ। ਸੋ ਮੈਂ ਇੱਥੇ ਹੀ ਵਿਰਾਮ ਦੇਵਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਦੇ ਹਾਂ ਅਗਲੇ ਸਫ਼ਰ ਤੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।